ਨਮਸਕਾਰ ਦੋਸਤੋ, ਅੱਜ ਅਸੀਂ ਇਸ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ ਨੈਨੀ ਇੰਟਰਵਿਊ ਕੁਐਸਚਨਸ ਦੇ ਵਿਸ਼ੇ ਦੇ ਬਾਰੇ ਦੇ ਵਿੱਚ। ਤਾਂ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਚਾਈਲਡ ਕੇਅਰ ਅਤੇ ਜੈਰੇਟ੍ਰਿਕ ਕੇਅਰ ਦੇ ਰਿਗਾਰਡਿੰਗ ਜਿਹੜੇ ਕੁਐਸਚਨ ਆਨਸਰਸ ਇੰਟਰਵਿਊਅਰ ਵੱਲੋਂ ਤੁਹਾਡੇ ਕੋਲੋਂ ਪੁੱਛੇ ਜਾਂਦੇ ਨੇ। ਤਾਂ ਜੇ ਤੁਸੀਂ ਵੀ ਨੈਨੀ ਕੋਰਸ ਕੀਤਾ ਹੋਇਆ ਹੈ ਤਾਂ ਤੁਸੀਂ ਇੰਟਰਵਿਊ ਦੇ ਲਈ ਪ੍ਰੈਪਰੇਸ਼ਨ ਕਰ ਰਹੇ ਹੋ, ਤਾਂ ਇਸ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਣਾ। ਤਾਂ ਚਾਈਲਡ ਕੇਅਰ ਤੇ ਜੈਰੇਟ੍ਰਿਕ ਕੇਅਰ ਦੇ ਨਾਲ ਸੰਬੰਧਿਤ ਜਿਹੜੇ ਕੁਐਸਚਨ ਨੇ, ਉਸ ਦੇ ਵਿੱਚ ਤੁਹਾਨੂੰ ਪੁੱਛਿਆ ਜਾ ਸਕਦਾ ਹੈ, Can you mention the factors on which motor development of child depends? ਮਤਲਬ ਮੋਟਰ ਡਿਵੈਲਪਮੈਂਟ ਬੱਚੇ ਦੇ ਕਿਹੜੇ-ਕਿਹੜੇ ਫੈਕਟਰਸ ਦੇ ਉੱਤੇ ਡਿਪੈਂਡ ਕਰਦੇ ਨੇ, ਇਸ ਦੇ ਬਾਰੇ ਤੁਸੀਂ ਐਕਸਪਲੇਨ ਕਰਨਾ ਹੈ। ਦੂਸਰਾ ਕੁਐਸਚਨ ਹੈ, What is the sequence of motor development in infant? ਯਾਨੀ ਕਿ ਮੋਟਰ ਡਿਵੈਲਪਮੈਂਟ ਬੱਚੇ ਦੇ ਵਿੱਚ ਕਿਵੇਂ ਕਿਵੇਂ ਸਟਾਰਟ ਹੁੰਦੇ ਨੇ, ਉਸ ਨੂੰ ਇੱਕ ਛੋਟੇ ਬੱਚੇ ਦੇ ਵਿੱਚ, ਜਿਹੜੇ ਇੱਕ ਸਾਲ ਤੋਂ ਘੱਟ ਉਮਰ ਦੇ ਬੱਚੇ ਨੇ, ਉਸ ਨੂੰ ਤੁਸੀਂ ਸੀਕੁਐਂਸ ਦੇ ਵਿੱਚ ਦੱਸਣਾ ਹੈ। ਨੰਬਰ ਥ੍ਰੀ ਹੈ, When does a baby have a bowel control? ਬੱਚਾ, ਇੱਕ ਛੋਟਾ ਬੱਚਾ ਆਪਣਾ ਬਾਵਲ ਕੰਟਰੋਲ ਕਦੋਂ ਤੋਂ ਸ਼ੁਰੂ ਕਰਨਾ ਕਰਦਾ ਹੈ? ਫੋਰਥ ਹੈ, When a baby can pull himself to sitting without support? ਤਾਂ ਇੱਕ ਛੋਟਾ ਬੱਚਾ ਆਪਣੇ ਆਪ ਨੂੰ ਬਿਨਾਂ ਸਪੋਰਟ ਦੇ ਕਦੋਂ ਆਪਣੇ ਆਪ ਨੂੰ ਉੱਪਰ ਜਿਹੜਾ ਉਠਾਉਣਾ ਸ਼ੁਰੂ ਕਰਦਾ ਹੈ? ਫਿਫਥ ਕੁਐਸਚਨ ਹੈ, When do social smiles develop in child? ਯਾਨੀ ਕਿ ਬੱਚਾ ਜਿਹੜਾ ਉਹ ਸੋਸ਼ਲ ਸਮਾਈਲ ਦੇਣੀ ਆਪਣੀ ਜ਼ਿੰਦਗੀ ਦੀ, ਆਪਣੇ ਜੀਵਨ ਦੇ ਵਿੱਚ ਕਦੋਂ ਸ਼ੁਰੂ ਕਰਦਾ? ਤਾਂ ਸੋਸ਼ਲ ਸਮਾਈਲ ਜਿਹੜੀ ਹੁੰਦੀ ਹੈ, ਉਸ ਦੇ ਲਈ ਕਿੰਨੀ ਏਜ ਹੈ ਬੱਚੇ ਦੀ, ਇਹ ਦੱਸਣੀ ਹੈ। ਸਿਕਸਥ ਕੁਐਸਚਨ ਹੈ, When do babies go for trying cycling? ਯਾਨੀ ਕਿ ਬੱਚਾ ਸਾਈਕਲਿੰਗ ਦੇ ਲਈ, ਸਾਈਕਲਿੰਗ ਸਾਈਕਲ ਚਲਾਉਣ ਦੇ ਲਈ ਕਦੋਂ ਸ਼ੁਰੂਆਤ ਜਿਹੜੀ ਆ ਉਹ ਕਿੰਨੀ ਉਮਰ ਦੇ ਵਿੱਚ ਕਰ ਸਕਦਾ ਹੈ? ਸੈਵਨਥ ਕੁਐਸਚਨ ਜਿਹੜਾ ਉਹ, What are the basic requirements of language development in children? ਯਾਨੀ ਕਿ ਬੱਚਿਆਂ ਦੇ ਵਿੱਚ ਲੈਂਗੁਏਜ ਡਿਵੈਲਪਮੈਂਟ ਹੋਣ ਦੇ ਲਈ ਜਿਹੜੀਆਂ ਬੇਸਿਕ ਰਿਕੁਆਇਰਮੈਂਟਸ ਨੇ, ਉਹ ਕਿਹੜੀਆਂ-ਕਿਹੜੀਆਂ ਨੇ, ਇਸ ਦੇ ਬਾਰੇ ਕੀ ਤੁਸੀਂ ਜਾਣਦੇ ਹੋ? ਏਟਥ ਕੁਐਸਚਨ ਜਿਹੜਾ ਉਹ ਹੈ, When does vocabulary development in a child? ਤਾਂ ਵੋਕੈਬਲਰੀ, ਪਹਿਲਾਂ ਆਪਾਂ ਗੱਲ ਕੀਤੀ ਸੀ ਲੈਂਗੁਏਜ ਡਿਵੈਲਪਮੈਂਟ ਦੀ ਤੇ ਹੁਣ ਇਸ ਦੇ ਵਿੱਚ ਤੁਹਾਨੂੰ ਪੁੱਛਿਆ ਜਾ ਰਿਹਾ ਵੋਕੈਬਲਰੀ ਡਿਵੈਲਪਮੈਂਟ ਬਾਰੇ ਕਿ ਵੋਕੈਬਲਰੀ ਡਿਵੈਲਪਮੈਂਟ ਕਦੋਂ ਤੋਂ ਸ਼ੁਰੂ ਹੁੰਦੀ ਹੈ। ਨਾਈਨਥ ਕੁਐਸਚਨ ਹੈ, When does baby start sentence making? ਤਾਂ ਇੱਕ ਛੋਟਾ ਬੱਚਾ ਸੈਂਟੈਂਸ ਬਣਾਉਣੇ ਕਦੋਂ ਤੋਂ ਸ਼ੁਰੂ ਕਰਦਾ, ਯਾਨੀ ਕਿ ਉਹ ਛੋਟੇ ਛੋਟੇ ਅੱਖਰਾਂ ਨੂੰ ਜੋੜ ਕੇ ਸੈਂਟੈਂਸ ਬਣਾਉਣੇ ਕਿੰਨੀ ਉਮਰ ਤੋਂ ਸ਼ੁਰੂ ਕਰਦਾ ਹੈ? ਟੈਂਥ ਕੁਐਸਚਨ ਹੈ, When do teeth appear first in child? ਯਾਨੀ ਕਿ ਬੱਚਾ ਜਿਹੜਾ, ਛੋਟਾ ਬੱਚਾ ਜਿਹੜਾ, ਉਸਦੇ ਦੰਦ ਸਭ ਤੋਂ ਪਹਿਲਾਂ, ਜਿਹੜੇ ਪਹਿਲੇ ਦੰਦ ਨੇ, ਉਹ ਕਿੰਨੀ ਏਜ ਦੇ ਵਿੱਚ ਨਿਕਲ ਕੇ ਆਉਂਦੇ ਨੇ? ਇਲੈਵਨਥ ਕੁਐਸਚਨ ਹੈ, What is child what is called behaviour problems? ਯਾਨੀ ਕਿ ਬੱਚੇ ਦੀਆਂ ਬਿਹੇਵੀਅਰ ਪ੍ਰੋਬਲਮਸ ਬਾਰੇ ਇਸ ਦੇ ਵਿੱਚ ਡਿਸਕਸ ਕੀਤਾ ਜਾਂਦਾ ਤੇ ਪ੍ਰੋਬਲਮਸ ਕਿਉਂ ਆਉਂਦੀਆਂ ਨੇ, ਇਸ ਦੇ ਬਾਰੇ ਵੀ ਇਸ ਦੇ ਵਿੱਚ ਪੁੱਛਿਆ ਜਾ ਸਕਦਾ ਹੈ।
ਅੱਗੇ ਹੈ ਟਵੈਲਥ ਕੁਐਸਚਨ ਹੈ, When does peer group formation occurs during development of child? ਯਾਨੀ ਕਿ ਪੀਅਰ ਗਰੁੱਪ ਫਾਰਮੇਸ਼ਨ ਜਿਹੜਾ ਬੱਚਾ ਆਪਣੇ ਹਾਣ ਦੇ ਬੱਚਿਆਂ ਨਾਲ ਰਹਿਣਾ ਕਦੋਂ ਤੋਂ ਪਸੰਦ ਫਿਰ ਕਰ ਕਰਨ ਲੱਗਦਾ, ਕਿਹੜੀ ਏਜ ਤੋਂ ਉਹ ਰਹਿਣ ਲੱਗਦਾ ਆਪਣੀ ਉਮਰ ਦੇ ਬੱਚਿਆਂ ਨਾਲ। ਥਰਟੀਨ ਕੁਐਸਚਨ ਹੈ, ਨੇਮ ਕਾਮਨ ਬਿਹੇਵੀਅਰਲ ਪ੍ਰੋਬਲਮਸ। ਤਾਂ ਕਾਮਨ ਬਿਹੇਵੀਅਰਲ ਪ੍ਰੋਬਲਮਸ ਜਿਹੜੀਆਂ ਕਿ ਆਮ ਤੌਰ 'ਤੇ ਬੱਚਿਆਂ ਦੇ ਵਿੱਚ ਬਿਹੇਵੀਅਰਲ ਪ੍ਰੋਬਲਮਸ ਪਾਈਆਂ ਜਾਂਦੀਆਂ ਨੇ, ਉਹ ਦੱਸਣੀਆਂ ਹੁੰਦੀਆਂ ਨੇ। ਤਾਂ ਫੋਰਟੀਨਥ ਕੁਐਸਚਨ ਜਿਹੜਾ ਹੈਗਾ, ਫੋਰਟੀਨ ਨੰਬਰ 'ਤੇ ਕੁਐਸਚਨ ਜਿਹੜਾ ਹੈਗਾ, ਉਹ ਹੈ Which factors affect perinatal development? ਯਾਨੀ ਕਿ ਪ੍ਰੀਨੇਟਲ ਡਿਵੈਲਪਮੈਂਟ ਜਿਹੜੀ ਹੈ, ਯਾਨੀ ਕਿ ਜਿਹੜਾ ਮਾਂ ਦੇ ਗਰਭ ਦੇ ਵਿੱਚ ਜਿਹੜਾ ਬੱਚਾ ਹੁੰਦਾ, ਉਹਦੀ ਡਿਵੈਲਪਮੈਂਟ ਨੂੰ ਕਿਹੜੇ ਕਿਹੜੇ ਜਿਹੜੇ ਫੈਕਟਰਸ ਨੇ ਉਹ ਪ੍ਰਭਾਵਿਤ ਕਰ ਸਕਦੇ ਨੇ। ਫਿਫਟੀਨਥ ਨੰਬਰ 'ਤੇ ਜਿਹੜਾ ਕੁਐਸਚਨ ਹੈ ਉਹ ਹੈ, Can you name types of feeding? ਤਾਂ ਛੋਟੇ ਬੱਚੇ ਨੂੰ ਅਸੀਂ ਜਿਹੜੀ ਫੀਡਿੰਗ ਦਿੰਦੇ ਹਾਂ, ਉਸ ਨੂੰ ਕਿੰਨੇ ਹਿੱਸਿਆਂ ਦੇ ਵਿੱਚ ਅਸੀਂ ਵੰਡ ਸਕਦੇ ਹਾਂ, ਉਸ ਦੀਆਂ ਟਾਈਪਸ ਜਿਹੜੀਆਂ ਨੇ ਇਸ ਦੇ ਵਿੱਚ ਅਸੀਂ ਐਕਸਪਲੇਨ ਕਰਨੀਆਂ ਹੁੰਦੀਆਂ ਨੇ। ਤਾਂ ਦੋਸਤੋ, ਜੇ ਤੁਸੀਂ ਨੈਨੀ ਦਾ ਕੋਰਸ ਕੀਤਾ ਹੋਇਆ ਹੈ, ਕਰ ਚੁੱਕੇ ਹੋ ਅਤੇ ਤੁਸੀਂ ਇੰਟਰਵਿਊ ਦੀ ਪ੍ਰੈਪਰੇਸ਼ਨ ਕਰਨਾ ਚਾਹੁੰਦੇ ਹੋ, ਇੰਟਰਵਿਊ ਦੇ ਲਈ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਉਸ ਦੇ ਵਿੱਚ ਜਿਹੜੇ ਕੁਐਸਚਨਸ ਆਮ ਤੌਰ 'ਤੇ ਪੁੱਛੇ ਜਾਂਦੇ ਨੇ, ਉਸ ਦੀ ਪ੍ਰੈਪਰੇਸ਼ਨ ਕਰਵਾਉਣ ਦੇ ਲਈ ਅਸੀਂ ਤੁਹਾਨੂੰ ਸਿਕਸ ਡੇਜ਼ ਦਾ ਪੈਕੇਜ ਜਿਹੜਾ ਹੈ ਉਹ ਦਿੰਦੇ ਹਾਂ ਅਤੇ ਸਿਕਸ ਡੇਜ਼ ਦੇ ਪੈਕੇਜ ਦੀ ਜਿਹੜੀ ਫੀਸ ਹੈ ਉਹ ਹੈ ਮਾਤਰ ਦਸ ਹਜ਼ਾਰ ਰੁਪਏ। ਤਾਂ ਦਸ ਹਜ਼ਾਰ ਰੁਪਏ ਦੇ ਵਿੱਚ ਸਿਕਸ ਡੇਜ਼ ਦੇ ਪੈਕੇਜ ਦੇ ਵਿੱਚ ਤੁਸੀਂ ਆਪਣੀ ਪ੍ਰੈਪਰੇਸ਼ਨ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹੋ। ਤਾਂ ਇਸ ਦੇ ਲਈ ਤੁਸੀਂ ਸਾਡੇ ਦਿੱਤੇ ਗਏ WhatsApp number 'ਤੇ ਸਿਰਫ ਸਾਡੇ ਨਾਲ WhatsApp 'ਤੇ ਹੀ ਸੰਪਰਕ ਕਰੋ। ਸਾਡਾ WhatsApp number ਹੈ nine eight seven two four six eight five four zero ਅਤੇ ਦੂਸਰਾ ਨੰਬਰ ਹੈ nine five nine two six four nine double zero nine ਅਤੇ ਵੈਬਸਾਈਟ ਹੈ W W W dot paramedical India dot com. ਤਾਂ ਜੇ ਵੀਡੀਓ ਚੰਗੀ ਲੱਗੇ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.